ਮੈਚ ਕਰਵਾਏ ਜਾਣਗੇ, ਕਿਹੜੇ ਕਿਹੜੇ ਖੇਡ ਖੇਡ ਕਰਵਾਏ ਜਾਣਗੇ ਜੀ?
ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਦੇ ਅ, ਇੱਕ ਖਾਸ ਉਪਰਾਲੇ ਦੇ ਸਦਕਾ ਡੀਜੀਪੀ ਪੰਜਾਬ ਵੱਲੋਂ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਢੇਸੀ, ਉਹਨਾਂ ਦੇ ਵੱਲੋਂ ਖਾਸ ਇਨੀਸ਼ੀਏਟਿਵ ਲੈ ਕੇ ਜਿਹੜਾ ਓਪਨ ਇਨਵੀਟੇਸ਼ਨਲ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਵਿੱਚ ਜਿਹੜੀਆਂ ਗੇਮਾਂ ਨੇ ਅ, ਕ੍ਰਿਕਟ ਹੋ ਗਈ ਜੀ, ਨਾਲ ਜਿਹੜਾ ਅ, ਕਹਿ ਲਓ ਅ, ਕੁਸ਼ਤੀਆਂ ਹੋ ਗਈਆਂ ਜੀ, ਠੀਕ ਹੈ, ਵਾਲੀਬਾਲ ਹੋ ਗਿਆ, ਰੱਸਾਕਸ਼ੀ ਹੋ ਗਿਆ, ਇਹ ਸਾਰੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ। ਤੋ ਖਾਸ ਤੌਰ ਤੇ ਅ, ਸਾਡਾ ਮਤਲਬ ਰਿਕੁਐਸਟ ਹੈ, ਇੱਕ ਬੇਨਤੀ ਹੈ, ਸਾਰੇ ਜਿੰਨਾ ਵੀ ਅਬੋਹਰ ਜਨਤਾ ਹੈ, ਫਾਜ਼ਿਲਕਾ ਜਨਤਾ ਹੈ, ਹੁੰਮ ਹੁਮਾ ਕੇ ਪੁੱਜਣ ਤੇ ਇਸ ਟੂਰਨਾਮੈਂਟ ਦਾ ਜਿਹੜਾ ਹੈ ਉਹ ਆਨੰਦ ਮਾਣਨ ਜੀ।
ਅ, ਨਵਦੀਪ ਜੀ, ਅ, ਬੜਾ ਵੱਡਾ ਰੋਲ ਰਿਹਾ ਹੈ ਪੰਜਾਬ ਪੁਲਿਸ ਦਾ ਨਸ਼ਾ ਖਤਮ ਕਰਨ ਦੇ ਵਿੱਚ। ਇਹ ਸੈਕਿੰਡ ਓਪਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸ਼ਹਿਰ ਵਾਸੀਆਂ ਨੂੰ ਅ, ਕੀ ਅਪੀਲ ਕਰੋਗੇ ਔਰ ਯੂਥ ਨੂੰ ਜੀ?
ਦੇਖੋ ਜੀ, ਅਸੀਂ ਅਬੋਹਰ ਦੇ ਯੂਥ ਨੂੰ, ਸਕੂਲਾਂ ਦੇ ਪ੍ਰਿੰਸੀਪਲ ਨੂੰ, ਬੱਚਿਆਂ ਦੇ ਪੇਰੈਂਟਸ ਨੂੰ, ਜਿਹੜੇ ਯੂਥ ਦੇ ਆਪਣੇ ਸਪੋਰਟਸ ਕਲੱਬ ਬਣੇ ਆ ਪਿੰਡਾਂ ਦੇ ਵਿੱਚ ਚੱਲ ਰਹੇ, ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਸਟੇਟ ਲੈਵਲ ਦਾ ਇੱਕ ਨਾ ਫੰਕਸ਼ਨ ਹੋਸਟ ਕੀਤਾ ਹੈ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ, ਤੇ ਜਿਹਨੂੰ ਚੀਫ ਆਰਗੇਨਾਈਜ਼ਰ ਆਪਣੇ ਸਰਦਾਰ ਮਨਜੀਤ ਸਿੰਘ ਢੇਸੀ ਜੀ ਆਈ ਐਸਐਸਪੀ ਸਾਹਿਬ। ਦੇਖੋ ਜੀ, ਇਸ ਤਰ੍ਹਾਂ ਦੇ ਜਿਹੜੇ ਟੂਰਨਾਮੈਂਟ ਆਰਗੇਨਾਈਜ਼ ਕਰਦੇ ਆ ਆਪਾਂ, ਉਸ ਚੀਜ਼ ਦਾ ਬਹੁਤ ਬੈਨੀਫਿਟ ਮਿਲਦਾ ਆਪਾਂ ਨੂੰ। ਜਿਸ ਤਰ੍ਹਾਂ ਕਿ ਆਪਣੇ ਪਹਿਲਾਂ ਵੀ ਇਹ ਟੂਰਨਾਮੈਂਟ ਕਰਵਾਏ ਅਸੀਂ, ਇਹ ਸੈਕਿੰਡ ਟੂਰਨਾਮੈਂਟ ਆਈ, ਤੇ ਜਿਸ ਦਾ ਰਿਜ਼ਲਟ ਦੇਖੋ ਤੁਸੀਂ ਵੀ ਜਿਸ ਤਰ੍ਹਾਂ ਆਪਣੇ ਲੜਕੀ ਇੱਕ ਜਿਹਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਇਆ ਫਾਜ਼ਿਲਕਾ ਪੁਲਿਸ ਵੱਲੋਂ, ਸਿਮਰਨਜੀਤ ਕੌਰ, ਤੇ ਇਸ ਤਰ੍ਹਾਂ ਦੇ ਖੇਡਾਂ ਦਾ ਰਿਜ਼ਲਟ ਇਹ ਨਿਕਲਿਆ ਵੀ ਉਹ ਬੱਚਾ ਏਸ਼ੀਅਨ ਗੇਮਸ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਇਆ ਸਰ। ਤੇ ਹੋਰ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਬੱਲੂਆਣਾ ਕਨਸਟੀਚੁਐਂਸੀ ਦੇ ਵਿੱਚੋਂ ਹੀ ਸਾਡਾ ਇੱਕ ਲੜਕਾ ਜਸਨੀਤ ਸੇਖੋਂ, ਉਹ ਵੀ ਏਸ਼ੀਅਨ ਗੇਮਸ ਦੇ ਵਿੱਚ ਪਾਰਟੀਸਪੇਟ ਕਰਕੇ ਆਇਆ ਹੈ। ਸੋ ਅਸੀਂ ਅਬੋਹਰ ਦੇ ਲੋਕਾਂ ਨੂੰ ਕਹਿੰਦੇ ਆ ਵੀ ਜਿਹੜਾ ਕੁਛ ਯੂਥ ਭਟਕ ਚੁੱਕਿਆ ਆਪਣਾ, ਵੀ ਉਹਨਾਂ ਨੂੰ ਛੱਡੋ ਨਸ਼ਿਆਂ ਵੱਲ, ਇਹਨਾਂ ਗਰਾਊਂਡਾਂ ਨਾਲ ਜੁੜੋ, ਕਿਉਂਕਿ ਡੇ ਬਾਈ ਡੇ ਆਪਾਂ ਦੇਖਦੇ ਹਾਂ ਵੀ ਹਸਪੀਟਲ ਵੱਧਦੇ ਜਾ ਰਹੇ, ਗਰਾਊਂਡ ਘਟਦੇ ਜਾ ਰਹੇ ਹੈ। ਪਰ ਜੇ ਜੋ ਪੰਜਾਬ ਸਰਕਾਰ ਦਾ ਇੰਨਾ ਵਧੀਆ ਉਪਰਾਲਾ ਕੀਤਾ ਗਿਆ ਹੈ, ਤਾਂ ਅਸੀਂ ਚਾਹੁੰਦੇ ਹਾਂ ਵੀ ਬੱਚੇ ਇਸ ਚੀਜ਼ ਦਾ ਬੈਨੀਫਿਟ ਲੈਣ।
ਕੱਲ ਕੀ ਟਾਈਮ ਟੇਬਲ ਰਹੇਗਾ ਸਰ?
ਇਹ ਸਰ ਅਸੀਂ ਮਾਰਨਿੰਗ ਦਸ ਵਜੇ ਇਹਦੀ ਓਪਨਿੰਗ ਹੈ ਜੀ, ਤੇ ਕਲੋਜ਼ਿੰਗ ਹੈ ਜਿਹੜੀ ਹੈ ਉਹ ਇੱਕ ਤਰੀਕ ਨੂੰ ਹੈ।
ਮੇਨ ਮੁਕਾਬਲੇ ਕਿਹੜੇ ਕਿਹੜੇ ਖੇਡਾਂ ਦੇ ਹੈਗੇ ਸੀ?
ਮੇਨ ਜਿਹੜਾ ਅਸੀਂ ਟੂਰਨਾਮੈਂਟ ਹੈ ਜੀ, ਵਾਲੀਬਾਲ ਤੇ ਕ੍ਰਿਕਟ ਦਾ ਕਰਵਾ ਰਹੇ ਹਾਂ ਜੀ।
ਠੀਕ ਹੈ ਜੀ।
ਇਨਵੀਟੇਸ਼ਨਲ ਟੂਰਨਾਮੈਂਟ ਹੈ, ਜਿਹੜੀਆਂ ਅਸੀਂ ਜਿਹੜੀਆਂ ਸਿਲੈਕਟਡ ਟੀਮਾਂ, ਜਿਹੜੀਆਂ ਚੰਗੀਆਂ ਟੀਮਸ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਜੀ। ਤੇ ਜਿਹੜਾ ਲਾਸਟ ਦੇ ਉੱਪਰ ਕਲੋਜ਼ਿੰਗ ਸੈਰਾਮਨੀ ਦੇ ਵਿੱਚ ਅਸੀਂ ਗਰਲਸ ਦਾ ਕਬੱਡੀ ਰੱਖਿਆ ਜੀ, ਤੇ ਨਾਲ ਉਹਦੇ ਅਸੀਂ ਰੱਸਾਕਸ਼ੀ ਦਾ ਇਹ ਰੱਖਿਆ ਸਰ ਕੰਪੀਟੀਸ਼ਨ।
ਅੱਜ ਦੀ ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਯੁਵਾ ਪੀੜ੍ਹੀ ਨੂੰ, ਦੇਖੋ ਕਿੰਨਾ ਵਧੀਆ ਤੁਸੀਂ ਦੇਖ ਰਹੇ ਹੋ ਫਲੱਡ ਲਾਈਟ ਦੇ ਵਿੱਚ ਟੂਰਨਾਮੈਂਟ ਹੋ ਰਿਹਾ ਹੈ, ਕਿੰਨਾ ਵਧੀਆ ਇੱਕ ਪੰਜਾਬ ਗਵਰਨਮੈਂਟ ਨੇ ਆਰਗੇਨਾਈਜ਼ ਕੀਤਾ ਹੈ। ਮਾਨਯੋਗ ਸਾਡੇ ਐਸਐਸਪੀ ਸਾਹਿਬ ਵੱਲੋਂ ਦੇਖੋ ਕਿੱਡਾ ਨਜ਼ਾਰਾ ਆ ਰਿਹਾ ਹੈ ਦੇਖ ਕੇ। ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਚੀਜ਼ਾਂ ਨਾਲ ਜੁੜੋ, ਨਸ਼ਿਆਂ ਨੂੰ ਛੱਡੋ, ਆਪਾਂ ਇੱਕ ਨਵਾਂ ਵਧੀਆ ਤੰ- ਤੰਦਰੁਸਤ ਪੰਜਾਬ ਸਿਰਜੀਏ।
ਠੀਕ ਹੈ ਜੀ, ਧੰਨਵਾਦ।
ਸਰ, ਪ੍ਰਾਈਜ਼ ਵਗੈਰਾ ਵੀ ਰੱਖੇ ਗਿਆ ਜੀ?
ਹਾਂਜੀ, cash prize, attractive cash prize ਆ ਜੀ ਬੱਚਿਆਂ ਲਈ।
ਠੀਕ ਹੈ ਜੀ।
ਟੀਮਾਂ ਵਗੈਰਾ ਕਿੰਨੀਆਂ ਕੁ ਆਈਆਂ ਕੋਈ ਕ੍ਰਿਕਟ ਦੀਆਂ, ਵਾਲੀ?
ਸੋਲਾਂ ਟੀਮਾਂ ਕ੍ਰਿਕਟ ਦੀਆਂ ਜੀ, ਸੋਲਾਂ ਟੀਮ ਵਾਲੀਬਾਲ ਦੀਆਂ ਜੀ, ਤੇ ਬਾਕੀ ਜਿਹੜੀਆਂ ਇਨਵੀਟੇ ਆਪਣੇ ਰੱਸਾਕਸ਼ੀ ਤੇ ਕਬੱਡੀ ਦਾ ਸ਼ੋਅ ਮੈਚ ਆ ਜੀ।
ਠੀਕ ਹੈ ਜੀ, ਉਹ ਕੋਈ ਵੀ ਕਰ ਸਕਦਾ।
ਠੀਕ ਹੈ ਸਰ, thank you.
ਠੀਕ ਹੈ ਸਰ, thank you.